ਪਿਛਲੇ ਸੂਏ ਦਾ ਦੁੱਧ ਇਹਦਾ ਪੰਦਰਾਂ ਸੋਲਾਂ ਕਿਲੋ ਸੀਗਾ ਖੁੱਲ੍ਹਾ ਜਿਹਾ।
ਅੱਛਾ, ਤੇ ਵੀਰੇ ਇਹ ਆਪਾਂ ਖਰੀਦੀ ਹੋਈ ਹੈਗੀ, ਪਹਿਲਾਂ ਲੈ ਕੇ ਆਏ ਸੀ?
ਹਾਂ ਜੀ, ਇਹ ਲੈ ਕੇ ਆਈ ਦੀ, ਪਹਿਲੇ ਸੂਏ ਲੈ ਕੇ ਆਈ ਦੀ ਇਹ। ਆਰਾਮ ਨਾਲ, ਮਤਲਬ ਕਿ ਪੰਦਰਾਂ ਕਿਲੋ ਦੁੱਧ ਖੁੱਲ੍ਹਾ ਹੀ ਇਹਦੇ ਥੱਲੇ।
ਤੇ ਪੰਦਰਾਂ ਕਿਲੋ ਦੁੱਧ ਖੁੱਲਾ ਤੁਸੀਂ ਦੇਖ ਸਕਦੇ ਹੋ, ਹਾਈਟ ਮੁਤਾਬਕ ਸਿੰਗ ਸੁੰਗ ਦੀ ਕੁਆਲਿਟੀ ਹੈ ਜਿਹੜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵੀਰੇ ਠੀਕ ਠਾਕ ਆ?
ਹਾਂ, ਠੀਕ ਠਾਕ ਬਾਈ ਜੀ।
ਬਾਈ ਜਿਹੜੀ ਆ ਆਪਾਂ ਸਾਹਮਣੇ ਕੈਮਰੇ ਤੇ ਝੋਟੀ ਦੇਖ ਰਹੇ ਹਾਂ, ਇਹਦੀ ਡਿਟੇਲ ਦੱਸੋ ਸਾਨੂੰ ਕੀ ਆ।
ਹਾਂਜੀ, ਤੀਜੇ ਸੂਏ ਸੂ ਬਾਈ ਜੀ ਆਪਣੇ ਕੋਲੇ।
ਅੱਛਾ
ਪਿਛਲੇ ਸੂਏ ਦਾ ਦੁੱਧ ਇਹਦਾ ਪੰਦਰਾਂ ਸੋਲਾਂ ਕਿਲੋ ਸੀਗਾ ਖੁੱਲ੍ਹਾ ਜਿਹਾ।
ਅੱਛਾ, ਤੇ ਵੀਰੇ ਇਹ ਆਪਾਂ ਖਰੀਦੀ ਹੋਈ ਹੈਗੀ, ਪਹਿਲਾਂ ਲੈ ਕੇ ਆਏ ਸੀ?
ਹਾਂ ਜੀ, ਇਹ ਲੈ ਕੇ ਆਈ ਦੀ, ਪਹਿਲੇ ਸੂਏ ਲੈ ਕੇ ਆਈ ਦੀ ਇਹ।
ਜਦੋਂ ਲੈ ਕੇ ਆਏ ਸੀ ਉਦੋਂ ਯਾਨੀ ਕਿ ਤੁਹਾਡੇ ਲਵੇ ਆ ਕੇ ਨੇ ਪੰਦਰਾਂ ਕੁ ਕਿਲੋ ਦੁੱਧ ਦਿੱਤਾ।
ਹਾਂ,
ਤੇ ਇੱਕ ਤੁਸੀਂ ਦੱਸ ਰਹੇ ਸੀ ਵੀ ਜਦੋਂ ਤੁਸੀਂ ਲੈ ਕੇ ਆਏ ਉਹਦਾ ਬੱਚਾ ਨਹੀਂ ਸੀ ਹੈਗਾ, ਬੱਚਾ ਮਰਿਆ ਹੋਇਆ ਸੀਗਾ ਨਾ।
ਬੱਚਾ ਹੈ ਨਹੀਂ ਸੀਗਾ ਜੀ ਇਹਦਾ। ਹਾਂ ਹਾਂ, ਬੱਚਾ ਨਹੀਂ ਸੀ ਹੈਗਾ।
ਤੇ ਬੱਚ ਦੋਸਤੋ ਬੱਚਾ ਮਰੇ ਹੋਏ ਦੇ ਬਾਵਜੂਦ ਵੀ ਬਾਈ ਕੋਲੇ ਆ ਕੇ ਇਹ ਝੋਟੀ ਮਿਲਦੀ ਵਧੀਆ ਰਹੀ ਆ, ਚੋਣ ਜੂਨ 'ਚ ਕੋਈ ਦਿੱਕਤ ਨਹੀਂ ਕਰੀ ਹੈਗੀ ਇਹਨਾਂ ਨੇ। ਪੰਦਰਾਂ ਸੋਲਾਂ ਕਿਲੋ ਦੁੱਧ ਇਹਨਾਂ ਕੋਲੇ ਤਿਆਰ ਕਰ ਗਈ ਸੀ,
ਹਾਂ, ਸੀਲ ਵਧੀਆ, ਮਤਲਬ ਪੂਰੀ ਉਹਦੇ ਤੇ ਮਿਲਦੀ ਰਹੀ ਆਪਣੇ ਦਾਣੇ ਤੇ, ਚਾਟ ਤੇ ਵਧੀਆ।
ਦਾਣੇ ਤੇ ਮਿਲਦੀ ਰਹੀ ਆ, ਵਧੀਆ ਸੀਲ ਠੰਡੀ ਆ।
ਹਾਂ ਹਾਂ ਆ ਦੋ ਮਹੀਨੇ ਹੋਏ ਨੇ ਛੱਡੇ ਨੂੰ ਆਪਣੇ ਸਾਰੇ ਬਸ।
ਤੇ ਦੋ ਮਹੀਨੇ ਹੁਣ ਹੋ ਗਏ ਤੁਹਾਨੂੰ ਛੱਡੀ ਨੂੰ।
ਹਾਂ,
ਤੇ ਇਹਨੇ ਵੀਰੇ ਪੰਦਰਾਂ ਕੁ ਕਿਲੋ ਦੁੱਧ ਕਿੰਨਾ ਕੁ ਟਾਈਮ ਲੰਮਾ ਦਿੱਤਾ?
ਚਾਰ ਮਹੀਨੇ ਪੰਜ ਮਹੀਨੇ ਵਧੀਆ
ਚਾਰ ਮਹੀਨੇ ਪੰਜ ਮਹੀਨੇ ਵਧੀਆ ਦੁੱਧ ਗੱਭਣ ਹੋ ਕੇ ਚਾਰ ਪੰਜ ਮਹੀਨੇ ਦੋਸਤੋ ਇਹਨੇ ਪੰਦਰਾਂ ਕਿਲੋ ਦੁੱਧ ਦਿੱਤਾ।
ਵਧੀਆ। ਹਾਂ ਹਾਂ, ਵਧੀਆ ਦਿੱਤਾ ਜੀ ਖੁੱਲ੍ਹਾ ਆਰਾਮ ਨਾਲ, ਮਤਲਬ ਕਿ ਪੰਦਰਾਂ ਕਿਲੋ ਦੁੱਧ ਖੁੱਲ੍ਹਾ ਹੀ ਇਹਦੇ ਥੱਲੇ।
ਤੇ ਪੰਦਰਾਂ ਕਿਲੋ ਦੁੱਧ ਖੁੱਲਾ ਤੁਸੀਂ ਦੇਖ ਸਕਦੇ ਹੋ, ਹਾਈਟ ਮੁਤਾਬਕ ਸਿੰਗ ਸੁੰਗ ਦੀ ਕੁਆਲਿਟੀ ਹੈ ਜਿਹੜੀ ਉਹ ਆਪਾਂ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾ ਦਾਂਗੇ। ਤੇ ਝੋਟੀ ਦੇ ਜਾਨ ਜੂਨ ਤੁਸੀਂ ਰੰਗ ਦੀ ਗੱਲ ਕਰਦੇ ਹੋ ਜਿਹੜੀ, ਉਹ ਵੀ ਬਹੁਤ ਚੰਗਾ। ਥੋੜਾ ਜਿਹਾ ਅੰਦਰ ਬੰਨਣ ਕਰਕੇ ਬਾਈ ਕੋਲੇ ਜਗ੍ਹਾ ਘੱਟ ਆ, ਥੋੜੀ ਜਿਹੀ ਲਾਲੀ ਦਿਖਾ ਰਹੀ ਆ ਪਿੱਛੋਂ ਜੇ ਉਹ ਝੋਟੀ ਨੇੜੇ ਲੱਗੀ ਹੋਈ ਆ। ਊਂ ਜਿਹੜੀਆਂ ਪਿੰਡੇ ਤੇ ਨਸਾਂ ਨੁਸਾਂ ਨੇ ਉਹ ਪੂਰੀਆਂ ਚਮਕਦੀਆਂ ਨੇ, ਆਪਾਂ ਤੁਹਾਨੂੰ ਨੇੜੇ ਕਰਕੇ ਕੈਮਰਾ ਦਿਖਾਵਾਂਗੇ।
ਹਾਂ, ਅੰਦਰ ਹੀ ਹੁੰਦੀ ਨੇ, ਬਾਹਰ ਜਗ੍ਹਾ ਹੋਣ ਕਰਕੇ।
ਥਣਾਂ ਦਾ ਗੈਪ ਵੀ ਚੰਗਾ ਗਾ, ਝੋਟੀ ਦਾ ਤਿਆਰੀ ਦੇ ਵਿੱਚ ਆ ਹੁਣ। ਤੇ ਜੇ ਆਪਾਂ ਇੱਕ ਵਾਰੀ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਈਏ ਵੀਰੇ ਤੁਹਾਡਾ।
ਸਾਹੋ ਕੇ ਪਿੰਡ ਆ ਮੇਰਾ ਵੀਰੇ।
ਸਾਹੋ ਕੇ ਪਿੰਡ ਜੀ, ਜ਼ਿਲ੍ਹਾ ਸੰਗਰੂਰ, ਢੱਡਰੀਆਂ ਵਾਲੇ ਸੰਤ ਨੇ ਦੋਸਤੋ ਜਿਹੜੇ ਆਪਣੇ, ਉਹਨਾਂ ਦਾ ਪਿੰਡ ਆ ਇੱਥੇ ਢੱਡਰੀਆਂ, ਸਾਹੋ ਕੇ ਢੱਡਰੀਆਂ ਹੀ ਵੱਸਦਾ ਜਾਨੀ ਪਿੰਡ।
ਹਾਂ, ਜ਼ਿਲ੍ਹਾ ਸੰਗਰੂਰ। ਹਾਂ, ਉਹਨਾਂ ਦੇ ਨਾਲ ਪੈਂਦਾ ਸਾਹੋ ਕੇ ਢੱਡਰੀਆਂ। ਸਾਹੋ ਕੇ ਪਿੰਡ
ਇੱਥੇ ਇੱਕ ਮੁੰਡਾ ਨੇੜੇ ਲੋਹਾ ਖੇੜੇ ਤੋਂ ਪ੍ਰਦੀਪ ਵੀ ਕੰਮ ਕਰਦਾ, ਜਿਹੜੇ ਵੀਰ ਉਹਨੂੰ ਜਾਣਦੇ ਨੇ ਉਹਦੇ ਨੇੜੇ ਪਿੰਡਾਂ ਦੇ ਪਿੰਡ ਆ ਜਿਹੜਾ ਇੱਕ ਤਕੀਪੁਰ, ਰਤੋਕੇ, ਅਸ਼ਪਾਲਾ, ਇਹ ਪਿੰਡ ਨੇੜੇ ਤੇੜੇ ਦੇ ਨੇ। ਤੇ ਆਪਾਂ ਲੌਂਗੋਵਾਲ ਆ ਜਿਹੜਾ ਮਸ਼ਹੂਰ ਉਰੇ ਦਾ ਕਸਬਾ, ਉਹਦੇ ਦਸ ਕਿਲੋਮੀਟਰ।
ਲੌਂਗੋਵਾਲ ਤੋਂ ਦਸ ਕਿਲੋਮੀਟਰ ਹੈ ਵੀਰੇ, ਦਸ ਕਿਲੋਮੀਟਰ।
ਇੱਕ ਵਾਰੀ ਮੋਬਾਈਲ ਨੰਬਰ ਥੋੜ੍ਹਾ ਜਿਹਾ ਉੱਚੀ ਆਵਾਜ਼ 'ਚ ਬੋਲ ਦਿਓ ਵੀਰੇ ਆਪਣਾ।
ਚੁਰਾਨਵੇਂ ਛੇ ਛਿਆਲੀ ਜ਼ੀਰੋ ਉਨਾਹਠ ਤੇਤੀ ਤੇਤੀ।
ਚੁਰਾਨਵੇਂ ਛੇ ਛਿਆਲੀ ਜ਼ੀਰੋ ਉਨਾਹਠ ਤੇਤੀ।
ਹਾਂ,
ਆ ਦੋਸਤੋ ਮੈਂ ਤੁਹਾਨੂੰ ਝੋਟੀ ਦੇ ਨੇੜੇ ਕੈਮਰਾ ਕਰਕੇ ਦਿਖਾਉਣਾ। ਅੰਦਰ ਖੜਦੇ ਨੇ ਨਾ ਜਿਹੜੇ ਪਸ਼ੂ, ਉਹ ਥੋੜੇ ਜਿਹੇ ਕੈਮਰੇ ਤੋਂ ਡਰਦੇ ਹੁੰਦੇ ਨੇ। ਮੈਂ ਇਹਨੂੰ ਇਹਦਾ ਥਣਾਂ ਦਾ ਗੈਪ ਗੂਪ ਵੀ ਤੁਸੀਂ ਦੇਖ ਸਕਦੇ ਹੋ, ਝੋਟੀ ਦੇ ਲੇਵੇ ਦੀ ਕੁਆਲਿਟੀ, ਜਿਹੜਾ ਧੁੰਨ ਤੱਕ ਲੇਵਾ ਲੱਗਿਆ ਹੋਇਆ, ਥਣਾਂ ਦਾ ਗੈਪ ਥੋੜਾ ਜਿਹਾ ਅਗਲੇ ਪਿਛਲਿਆਂ ਦਾ ਘੱਟ ਆ, ਲੇਕਿਨ ਜੇ ਆਪਾਂ ਪਿੱਛੋਂ ਗੈਪ ਦੀ ਗੱਲ ਕਰੀਏ, ਮੈਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਊਂਗਾ। ਝੋਟੀ ਪਰਾਂ ਨੂੰ ਹਿਲਦੀ ਆ ਤਾਂ ਨੇੜੇ ਦੇ ਜਿਹੜੇ ਪਿਛਲੇ ਥਣ ਨੇ ਉਹਨਾਂ ਦਾ ਤੁਸੀਂ ਗੈਪ ਦੇਖ ਸਕਦੇ ਹੋ, ਉਹ ਚੰਗਾ ਗਾ। ਇੱਕ ਵਾਰੀ ਖੋਲਿਓ ਵੀਰੇ ਇਹਨੂੰ। ਜਦੋਂ ਝੋਟੀ ਦੋਸਤੋ ਤੁਰੂਗੀ ਮੈਂ ਤੁਹਾਨੂੰ ਦਿਖਾਊਂਗਾ। ਥੋੜਾ ਜਿਹਾ ਝੋਟੀ ਸਾਨੂੰ ਕੈਮਰੇ ਤੋਂ ਦੇਖ ਕੇ ਡਰਦੀ ਆ, ਪਰ ਤੁਸੀਂ ਦੇਖ ਸਕਦੇ ਹੋ ਝੋਟੀ ਦੀ ਕੁਆਲਿਟੀ ਆ ਜਿਹੜੀ ਉਹ ਬਹੁਤ ਚੰਗੀ ਆ।
ਉਹਨਾਂ ਨੂੰ ਮੋੜ ਲਿਓ ਵੀਰੇ, ਉਹਨਾਂ ਨੂੰ ਮੋੜ ਕੇ ਇੱਕ ਵਾਰੀ ਫੇਰ ਇੱਧਰ ਨੂੰ ਲੈ ਜਾਓ। ਆਹ ਦੇਖ ਸਕਦੇ ਹੋ ਤੁਸੀਂ ਤੁਰੀ ਫਿਰਦੀ ਦਾ ਦੋਸਤੋ ਲੇਵਾ। ਥੋੜਾ ਜਿਹਾ ਅੰਦਰ ਬੰਨੇ ਹੋਏ ਪਸ਼ੂਆਂ ਕੋਲੇ ਜਾਣ ਵਾਸਤੇ ਝੋਟੀ ਉਤਾਵਲੀ ਆ। ਆਹ ਤੁਸੀਂ ਮਗਰੋਂ ਦੇਖ ਸਕਦੇ ਹੋ। ਮਾੜਾ ਜਿਹਾ ਰੋਕ ਲਿਓ ਵੀਰੇ ਇੱਥੇ ਧੁੱਪੇ ਜੇ, ਉਹਨਾਂ ਤੋਂ ਘੁਮਾ ਕੇ। ਜਿਹੜੇ ਅੰਦਰ ਬੰਨੇ ਹੋਏ ਦੋਸਤੋ ਪਸ਼ੂ ਨੇ ਨਾ, ਉਹ ਬਾਹਰੇ ਨਿਕਲ ਕੇ ਥੋੜੀ ਜਿਹੀ ਅਲਖਤ ਮੰਨਦੇ ਨੇ। ਇੱਥੇ ਪਰਾਂ ਨੂੰ ਮੂੰਹ ਕਰਕੇ ਰੋਕ ਲਿਓ ਮਾੜੀ ਜਿਹੀ, ਪਿੱਛੋਂ ਲੇਵਾ ਦਿਖਾ ਦਾਂਗੇ। ਪਰਾਂ ਨੂੰ ਮੂੰਹ ਕਰਕੇ ਇੱਧਰ ਨੂੰ। ਮੈਂ ਤੁਹਾਨੂੰ ਦੋਸਤੋ ਇਹਦੇ ਲੇਵੇ ਦੀ ਕੁਆਲਿਟੀ ਨੇੜੇ ਕਰਕੇ ਦਿਖਾਉਣਾ। ਮੋੜ ਲਿਓ ਵੀਰੇ, ਹੌਲੀ ਲੈ ਕੇ ਆਇਓ, ਹੌਲੀ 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 ਲੈ ਚੱਲੋ ਅੰਦਰ ਨੂੰ ਚਾਹੀਦੀ। ਮੈਂ ਤੁਹਾਨੂੰ ਦੋਸਤੋ ਦੁਬਾਰਾ ਤੁਰਦੀ ਦਾ ਜਿਹੜਾ ਲੇਵਾ ਉਹ ਕੈਮਰਾ ਕਰਕੇ ਨੇੜੇ ਦਿਖਾ ਕੋਸ਼ਿਸ਼ ਕਰੂੰਗਾ ਦਿਖਾਉਣ ਦੀ। ਜਿਵੇਂ ਕਿ ਤੁਸੀਂ ਆਹ ਦੇਖ ਸਕਦੇ ਹੋ ਜਿਹੜੀ ਲੇਵੇ ਦੀ ਕੁਆਲਿਟੀ ਆ, ਝੋਟੀ ਨੇ ਨੇੜੇ ਲੱਗਣ ਕਰਕੇ ਥੋੜ੍ਹੀਆਂ ਜਿਹੀਆਂ ਭਲਾਂ ਵੀ ਕਰ ਲਈਆਂ, ਪਰ ਜਿਹੜਾ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ। ਸਿੰਗ ਸੁੰਗ ਦੀ ਕੁਆਲਿਟੀ ਆਪਾਂ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਫੇਸ ਕੁਆਲਿਟੀ, ਜਿਹੜਾ ਲੰਮਾ ਫੇਸ ਆ, ਸਿੰਗ ਬਿਲਕੁਲ ਪਤਲਾ, ਕੋਈ ਬਣਿਆ ਹੋਇਆ ਸਿੰਗ ਨਹੀਂ। ਇੱਕ ਦੋਸਤੋ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਦੋਂ ਇਹ ਝੋਟੀ ਵੀਰ ਕਹਿੰਦਾ ਵੀ ਅਸੀਂ ਲੈ ਕੇ ਆਏ ਸੀ, ਉਦੋਂ ਇਹ ਛੇ ਦੰਦ ਸੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਛੇ ਦੰਦ ਝੋਟੀ ਨੇ ਜਿਹੜਾ ਦੁੱਧ ਹੈ ਉਹ ਸੋਲਾਂ ਕਿੱਲੋ, ਪੰਦਰਾਂ ਸੋਲਾਂ ਕਿੱਲੋ ਵੀਰਾ ਦੱਸਦਾ, ਕਹਿੰਦਾ ਵੀ ਖੁੱਲ੍ਹਾ ਕੱਢਿਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਾਂ ਇਹ ਵੀ ਮੰਨ ਲੈਂਦੇ ਹਾਂ।
ਹਾਂਜੀ।
ਨੋਰਮਲ ਘਰੇ ਝੋਟੀ ਖੜੀ ਆ ਇਹ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਜਿਹੜਾ ਵੀਰ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਦੇ ਦਾਂਗੇ ਤੇ ਤੁਸੀਂ ਫੋਨ ਕਰਕੇ ਵੀਰ ਨੂੰ ਇਹ ਝੋਟੀ ਖਰੀਦ ਸਕਦੇ ਹੋ। ਘਰੂ ਝੋਟੀ ਆ ਦੋਸਤੋ ਇਹ।